ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਕਿ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਮਸ਼ੀਨਰੀਆਂ, ਗੱਡੀਆਂ, ਅੱਜ ਵੀ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਹੁਣ WhatsApp number note ਕਰੋ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ ਦੀ, ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਲਗਾ ਦਾਂਗੇ। ਕੁਝ ਵੀ ਹੈ ਤੁਹਾਡੇ ਕੋਲੇ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ ਚਾਹੇ। ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਫੋਰਡ ਦੀ ਫਿਗੋ ਪਹੁੰਚੀ ਹੈ ਜੀ, ਪੰਜਾਬ ਨੰਬਰ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ, ਅੱਸੀ ਤੋਂ ਪਚਾਸੀ ਪੈਸੇ ਇਹਦੇ ਟਾਇਰ ਪਏ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਆਲ ਓਕੇ ਆਪਾਂ ਨੂੰ ਗੱਡੀ ਮਿਲ ਜੂਗੀ। ਸੀਟ ਕਵਰ ਆ ਮੈਨੂੰ ਲੱਗਦਾ ਚੜ੍ਹੇ ਨਹੀਂ ਹੈਗੇ, ਤੇ ਤੁਸੀਂ ਬਾਕੀ ਆਪੇ ਚੈੱਕ ਕਰ ਲਿਓ ਤੇ ਮਾਲਕ ਨੂੰ ਪੁੱਛ ਲਿਓ। ਮੈਨੂੰ ਤਾਂ ਲੱਗਦਾ ਵੀ ਚੜ੍ਹੇ ਨਹੀਂ ਹੈਗੇ, ਬਾਕੀ ਤੁਸੀਂ ਮਾਲਕ ਤੋਂ ਕਨਫਰਮ ਹੋ ਲਿਓ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਹੋਰ ਚੀਜ਼ਾਂ ਦੀ, ਤਾਂ ਐਲ ਸੀ ਡੀ ਇਹਨਾਂ ਨੇ ਲਗਵਾਈ ਹੋਈ ਹੈ, ਏ ਸੀ ਹੀਟਰ ਵਰਕਿੰਗ 'ਚ ਹੈ, ਇੰਟੀਰੀਅਰ ਵਧੀਆ ਪਿਆ ਗਾ ਤੇ ਬਾਕੀ ਵਧੀਆ ਜੀ। ਤੇ ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ ਫੋਰਡ ਫਿਗੋ, ਤੇ ਤਾਕੀਆਂ ਬਾਰੀਆਂ ਸਾਰਾ ਕੁਝ ਵਧੀਆ ਪਿਆ ਗਾ। ਤੇ ਆਪਾਂ ਗੱਲ ਕਰੀਏ ਰੇਟ ਦੀ, ਤਾਂ ਰੇਟ ਮਾਲਕ ਨੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਿਹਾ। ਏਰੀਆ ਮਾਲਕ ਦਾ ਮਾਨਸਾ ਹੈ, ਇੰਜਨ ਗੇਅਰ ਵੱਲੋਂ ਕੋਈ ਕਮੀ ਪੇਸ਼ੀ ਹੈ ਨਹੀਂ। ਮਾਲਕ ਕਹਿੰਦੇ ਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਤਾਂ ਮਾਲਕ ਕਹਿੰਦੇ ਆ ਵੀ ਰੇਟ ਦੀ ਟੈਨਸ਼ਨ ਨਾ ਲਿਓ, ਉੱਪਰ ਨੀਚੇ ਕਰ ਲਾਂਗੇ। ਮਾਲਕ ਕਹਿੰਦੇ ਵੀ ਆ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ, ਤੇ ਜਦੋਂ ਪਸੰਦ ਆਊਗੀ ਰੇਟ ਕਰ ਲਾਂਗੇ ਤੇ ਤੁਸੀਂ ਗੱਡੀ ਖਰੀਦ ਸਕਦੇ ਹੋ। ਜੇ ਕਿਸੇ ਨੇ ਖਰੀਦਣੀ ਹੈ, ਕੋਈ ਚਾਹਵਾਨ ਹੈਗਾ ਤੇ ਕੋਈ ਗੱਲ ਕਰਨੀ ਹੈ ਮਾਲਕ ਨਾਲ, ਤਾਂ ਤੁਹਾਨੂੰ ਨੰਬਰ ਦੇ ਦੇਣਾ ਨੱਬੇ ਚਾਰ ਸੌ ਪੰਦਰਾਂ ਬਾਹਠ ਨੌ ਸੌ ਬਿਆਲੀ। ਸੈਕਿੰਡ ਗੱਡੀ ਦੀ ਆਪਾਂ ਜੇ ਗੱਲ ਕਰੀਏ, ਆਪਣੇ ਕੋਲੇ ਸਪਾਰਕ ਪਹੁੰਚੀ ਹੈ ਜੀ। ਸਪਾਰਕ ਗੱਡੀ ਹੈ, ਗੱਡੀ ਦਾ ਮਾਡਲ ਦੋ ਹਜ਼ਾਰ ਦਸ ਹੈ, ਪੱਚੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਰੇਟ ਦੀ ਗੱਲ ਕਰੀਏ, ਇੱਕ ਲੱਖ ਰੁਪਈਆ ਮਾਲਕ ਨੇ ਮੰਗਿਆ ਤੇ ਭਵਾਨੀਗੜ੍ਹ ਏਰੀਆ 'ਚ ਗੱਡੀ ਆਪਾਂ ਨੂੰ ਮਿਲੂਗੀ, ਜ਼ਿਲ੍ਹਾ ਸੰਗਰੂਰ ਹੈ ਤੇ ਸਪਾਰਕ ਗੱਡੀ ਹੈ ਜੀ। ਤੇ ਅੰਦਰੋਂ ਆਪਾਂ ਗੱਲ ਕਰੀਏ ਮਿਊਜ਼ਿਕ ਸਿਸਟਮ ਦੀ, ਤਾਂ ਵਧੀਆ ਆਪਾਂ ਨੂੰ ਮਿਊਜ਼ਿਕ ਸਿਸਟਮ ਮਿਲ ਜੂਗਾ। ਪੰਜਾਬ ਨੰਬਰ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਹੈ ਤੇ ਸੰਗਰੂਰ ਜਾ ਕੇ ਦੇਖ ਸਕਦੇ ਹੋ, ਜ਼ਿਲ੍ਹਾ ਸੰਗਰੂਰ ਇਹਨਾਂ ਨੂੰ ਲੱਗਦਾ ਹੈ। ਬਾਕੀ ਮਾਲਕ ਨੇ ਕਿਹਾ ਵੀ ਰੇਟ ਦੀ ਗੱਲ ਆਪਾਂ ਬਹਿ ਕੇ ਕਰ ਲਾਂਗੇ। ਆਹ ਜਿਹੜੀ ਇਹਨਾਂ ਨੇ ਇੱਕ ਲੱਖ ਰੁਪਇਆ ਕਿਹਾ, ਆਹ ਇੱਕ ਸਿਰਫ ਡਿਮਾਂਡ ਹੈ। ਬਾਕੀ ਗੱਡੀ ਦੀਆਂ ਫੋਟੋਆਂ ਇਹਨਾਂ ਨੇ ਚੰਗੀਆਂ ਖਿੱਚ ਕੇ ਭੇਜੀਆਂ, ਕੋਈ ਗਲਾਵਟ, ਕੋਈ ਡੈਂਟ, ਕੁਛ ਨਹੀਂ ਦਿਖਦਾ। ਚਲੋ ਥੋੜ੍ਹੇ ਬਹੁਤੇ ਹੁੰਦੇ ਆ ਜੀ ਸਕ੍ਰੈਚ ਵਗੈਰਾ, ਇੱਦਾਂ ਕੋਈ ਖਾਸ ਗੱਲ ਨਹੀਂ ਹੈਗੀ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਇੰਟੀਰੀਅਰ ਪੂਰਾ ਵਧੀਆ ਮਿਲੂਗਾ, ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਿਆ ਹੋਇਆ, ਸਟੀਅਰਿੰਗ ਤੇ ਕਵਰ ਚੜ੍ਹਿਆ ਹੋਇਆ ਤੇ ਬਾਕੀ ਤੁਸੀਂ ਦੇਖ ਲਓ, ਸਾਰਾ ਕੁਝ ਤੁਹਾਨੂੰ ਦਿਖ ਹੀ ਰਿਹਾ ਜੀ।
ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸੱਤਰ ਅੱਠ ਸੌ ਪਚੱਤਰ ਨੜਿਨਵੇਂ ਜ਼ੀਰੋ ਚੁਹੱਤਰ। ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਤੇ ਆਪਾਂ ਹੁਣ ਤੀਸਰੀ ਮਸ਼ੀਨਰੀ ਦੀ ਗੱਲ ਕਰਾਂਗੇ। ਆਪਣੇ ਕੋਲੇ ਇੰਡੈਵਰ ਗੱਡੀ ਪਹੁੰਚੀ ਹੈ ਇੱਕ। ਗੱਡੀ ਦਾ ਮਾਡਲ ਜਿਹੜਾ ਹੈਗਾ ਉਹ ਤਾਂ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਗਿਆਰਾਂ ਤੇ ਗੱਡੀ ਯੂਪੀ ਨੰਬਰ ਹੈ ਜੀ ਤੇ ਫਸਟ ਓਨਰ ਨਾਮ ਹੈ ਤੇ ਗੱਡੀ ਕੁੱਲ ਚੱਲੀ ਹੋਈ ਹੈ ਤਿਰਾਸੀ ਹਜ਼ਾਰ ਚਾਰ ਸੌ ਸੱਠ ਕਿਲੋਮੀਟਰ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਇੰਸ਼ੋਰੈਂਸ ਵੈਲਿਡ ਹੈ ਤੇ ਪ੍ਰਦੂਸ਼ਣ ਵੀ ਹੈਗਾ, ਕਾਗਜ਼ ਪੇਪਰ ਸਾਰੇ ਕੰਪਲੀਟ ਨੇ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪੈਸੇ ਮਿਲ ਜਾਣਗੇ। ਗੱਡੀ ਖੜੀ ਹੈ ਮੋਗੇ ਏਰੀਆ 'ਚ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਤਿੰਨ ਦਸ ਇੱਕ ਵਾਰੀ ਡਿਮਾਂਡ ਹੈ ਤੇ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ। ਮਾਲਕ ਨੇ ਫੋਟੋਆਂ ਬਹੁਤ ਚੰਗੀਆਂ ਤੇ ਬਹੁਤ ਸੋਹਣੀਆਂ ਖਿੱਚ ਕੇ ਭੇਜੀਆਂ। ਤੇ ਗੱਡੀ ਦਾ ਜਿਹੜਾ ਮਾਲਕ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਸੱਤਰ ਅੱਠ ਸੌ ਤਿਹੱਤਰ ਚੌਂਤੀ ਨੌ ਸੌ ਬੱਤੀ। ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਡੀ ਖਰੀਦਣ ਦਾ ਜੇ ਹੈਗਾ ਚਾਹਵਾਨ। ਬਾਕੀ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ ਤੇ ਹੋਰ ਵੀ ਅੱਗੇ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਚੈਨਲ ਨੂੰ ਸਾਰੇ ਜਣੇ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਜਾਂ ਘਰ ਮਕਾਨ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਕੋਠੀ ਹੈ, ਮਕਾਨ ਹੈ, ਵੱਡਾ ਛੋਟਾ ਘਰ ਕੁਛ ਵੀ ਹੈ ਜੀ, ਤੇ ਚਾਹੇ ਖੇਤ ਦੇ ਵਿੱਚ ਹੈ, ਚਾਹੇ ਸ਼ਹਿਰ ਦੇ ਵਿੱਚ ਹੈ, ਚਾਹੇ ਕਲੋਨੀ 'ਚ ਹੈ, ਚਾਹੇ ਪਿੰਡ ਦੇ ਵਿੱਚ ਹੈ, ਜਿੱਥੇ ਵੀ ਹੈ ਆਪਣੇ ਕੋਲੇ ਬਸ ਭੇਜ ਦਿਆ ਕਰੋ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਕਮੈਂਟ ਕਰਕੇ। ਵਧੀਆ ਮਸ਼ੀਨਰੀਆਂ ਲੱਗੀਆਂ, ਵੀਡੀਓ ਵਧੀਆ ਲੱਗੀ ਕਮੈਂਟ ਵੀ ਲਾਜ਼ਮੀ ਕਰਿਓ ਜੀ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਤੁਸੀਂ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਇੱਕ ਮੋਟਰਸਾਈਕਲ ਪਹੁੰਚੇਗਾ, ਅਪਾਚੀ ਮੋਟਰਸਾਈਕਲ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੰਦਰਾਂ ਮਾਡਲ ਹੈ ਤੇ ਸਾਰੇ ਦਾ ਸਾਰਾ ਓਰੀਜਨਲ ਹੈ, ਜਿੰਨੇ ਪਾਰਟਸ ਨੇ ਸਾਰੇ ਜੈਨੂਅਨ ਨੇ, ਮਾਲਕ ਨੇ ਦੱਸਿਆ ਸੀ। ਤੇ ਇਹਨਾਂ ਨੇ ਸੇਲ ਕਰਨਾ ਤੇ ਮਾਲਕ ਆਪ ਰਹਿੰਦੇ ਜੀ ਬਾਹਰ। ਰੇਟ ਮਾਲਕ ਨੇ ਪੰਜਾਹ ਹਜ਼ਾਰ ਰੁਪਇਆ ਕਿਹਾ ਇੱਕ ਵਾਰੀ। ਬਾਕੀ ਜਿਹੜੇ ਮਾਲਕ ਨੇ ਮੋਟਰਸਾਈਕਲ ਦੇ, ਉਹਨਾਂ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਮੋਟਰਸਾਈਕਲ ਮਾਲਕ ਨੇ ਕਿਹਾ ਘਰੇ ਖੜਾ, ਕੋਈ ਨਹੀਂ ਚਲਾਉਂਦਾ, ਮਾਲਕ ਆਪ ਚਲਾਉਂਦੇ ਸੀਗੇ ਤੇ ਆਪ ਬਾਹਰ ਭੱਗ ਗਏ ਤੇ ਘਰੇ ਵਿਹਲਾ ਖੜ੍ਹਾ ਹੈਗਾ। ਕਿਸੇ ਨੂੰ ਪਸੰਦ ਆਵੇ, ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੋਵੇ, ਮਾਲਕ ਨੇ ਕਿਹਾ ਘਰੇ ਆ ਜਾਓ ਤੇ ਦੇਖ ਲਿਓ। ਤੇ ਫੈਮਿਲੀ ਦੇ ਮੈਂਬਰ ਇਹਨਾਂ ਦੇ ਇੱਥੇ ਹੀ ਆ ਜੀ, ਤੁਸੀਂ ਘਰੇ ਜਾ ਕੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਖੜਾ ਮੋਟਰਸਾਈਕਲ ਜਿੱਥੇ ਹੈਗਾ ਮੋਗਾ ਇਹਨਾਂ ਦਾ ਏਰੀਆ, ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਬਾਹਰਲਾ ਹੀ ਨੰਬਰ ਹੈ ਜੀ, ਤੁਹਾਡੀ ਗੱਲਬਾਤ ਹੋ ਜਾਊਗੀ ਜੇ ਕਿਸੇ ਨੇ ਖਰੀਦਣਾ ਹੈਗਾ। ਤੇ ਮੋਟਰਸਾਈਕਲ ਤੁਸੀਂ ਦੇਖ ਹੀ ਲਿਆ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਜੇ ਆਪਾਂ ਗੱਲ ਕਰੀਏ, ਆਪਣੇ ਕੋਲੇ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਪਹੁੰਚੀ ਆ, ਨੈਨੋ ਗੱਡੀ ਹੈ ਜੀ। ਤੇ ਤਰਨ ਤਾਰਨ ਗੱਡੀ ਖੜੀ ਆ, ਪਚਵੰਜਾ ਹਜ਼ਾਰ ਰੁਪਈਆ ਮਾਲਕ ਨੇ ਰੇਟ ਮੰਗਿਆ ਗਾ। ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਲਕ ਕਹਿੰਦੇ ਵੀ ਘੱਟ ਵੱਧ ਕਰ ਲਾਂਗੇ। ਪਹਿਲੇ ਨਾਮ ਗੱਡੀ ਆ, ਕੰਡੀਸ਼ਨ ਨਾਲ ਓਕੇ ਅਸੀਂ। ਤੇ ਚੈੱਕ ਕਰ ਲਓ ਤੁਸੀਂ, ਅੰਦਰੋਂ ਚੈੱਕ ਕਰ ਲਓ, ਟਾਇਰ ਦੇਖ ਲਓ, ਇੰਟੀਰੀਅਰ ਵਗੈਰਾ ਦੇਖ ਲਓ। ਬਾਕੀ ਬਾਹਰਲੀ ਸਾਈਡ ਤੋਂ ਬਾਡੀ ਤੇ ਮਾੜੇ ਮੋਟੇ ਸਕ੍ਰੈਚ ਤੇ ਹਲਕੇ ਫੁਲਕੇ ਜਿਹੇ ਡੈਂਟ ਮਾੜੇ ਮੋਟੇ ਜਿਹੇ ਆਪਾਂ ਨੂੰ ਮਿਲਣਗੇ ਜ਼ਰੂਰ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਲਿਓ ਤਰਨ ਤਾਰਨ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਨੜਿਨਵੇਂ ਅੱਠ ਸੌ ਚੁਰਾਸੀ ਜ਼ੀਰੋ ਸੋਲਾਂ ਜ਼ੀਰੋ ਅੱਠ ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ। ਤੇ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਦੋ ਹਜ਼ਾਰ ਉੱਨੀ ਮਾਡਲ ਫਸਟ ਓਨਰ ਕੁੱਲ ਇਕੱਤੀ ਹਜ਼ਾਰ ਚੱਲਿਆ ਹੋਇਆ ਬੁਲਟ ਲੈ ਕੇ ਪਹੁੰਚੇ ਹਾਂ ਜੀ। ਇੱਕ ਪਚਾਸੀ ਮਾਲਕ ਨੇ ਡਿਮਾਂਡ ਰੱਖੀ ਹੈ, ਗੁਰਦਾਸਪੁਰ ਏਰੀਆ। ਤੇ ਜਿਨ੍ਹਾਂ ਦਾ ਬੁਲਟ ਹੈ ਜੀ ਸਤੱਤਰ ਤਿੰਨ ਸੌ ਉਣਾਹਠ ਤੇ ਨੱਬੇ ਡਬਲ ਜ਼ੀਰੋ ਤਿੰਨ ਆਹ ਮਾਲਕ ਦਾ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ। ਤੇ ਸਾਰੀ ਮਸ਼ੀਨਰੀ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਨੰਬਰ ਆਪਣਾ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਹੈਗਾ।